वीडियो फोटो नहीं बना के और क्या क्या सामान पड़ा है। ये देख उसकी, ये देख, देख।
ਉਹ ਨਹੀਂ ਆਇਆ ਨਾ ਉਹ ਲਾਉਣ ਵਾਸਤੇ।
ਮੇਰਾ ਨਾਮ ਯਤਿਸ਼ ਕੁਮਾਰ ਹੈ। ਮੁਬਾਇਲ ਦਾ ਕੰਮ ਹੈ ਮੇਰਾ। ਯਤਿਸ਼ ਕਮਿਊਨੀਕੇਸ਼ਨ ਦੇ ਨਾਮ ਤੇ ਦੁਕਾਨ ਹੈ, ਗਣੇਸ਼ ਬੂਥ ਮਾਰਕੀਟ ਦੇ ਸਾਹਮਣੇ।
ਸਰ, ਜੇ ਚੋਰੀ ਹੋਈ, ਕੀ ਕਹਿਣਾ ਚਾਹੁੰਦੇ ਹੋ?
ਸਰ, ਚੋਰੀ ਜਿਹੜੀ ਆਪਣੇ ਕੱਲ ਇੱਕ ਵਾਰਦਾਤ ਹੋਈ ਹੈ, ਪਹਿਲਾਂ ਬਰਫੀ ਦੀ ਦੁਕਾਨ ਤੇ ਹੋਈ ਹੈ ਇੱਕ ਦਿਨ ਪਹਿਲਾਂ। ਉਹੀ ਸੇਮ ਬੰਦਾ, ਵੀਡੀਓ 'ਚ ਦੇਖ ਕੇ ਪਤਾ ਲੱਗਿਆ ਕਿ ਉਹੀ ਸੇਮ ਬੰਦਾ ਸੀਗਾ ਜਿਹੜਾ 7:30 ਵਜੇ ਆਇਆ ਦੁਕਾਨ ਤੇ ਮੇਰੀ ਫੋਨ ਦੇਖਣ ਨੂੰ। ਤਿੰਨ ਫੋਨ ਪਹਿਲਾਂ ਦਿਖਾਇਆ ਮੈਂ ਉਹਨੂੰ ਕੱਢ ਕੇ, ਤਿੰਨ ਚਾਰ ਫੋਨ ਹੋਰ ਕੱਢ ਕੇ ਦਿਖਾਇਆ। ਕਹਿੰਦਾ ਇਹ ਤਿੰਨਾਂ ਚੋਂ ਮੈਨੂੰ ਫੋਨ ਪਸੰਦ ਹੈ, ਵੀ ਇੱਕ ਫੋਨ ਲੈਣਾ ਮੈਂ। ਤਾਂ ਦੇਖਦੇ ਦੇਖਦੇ ਬਸ ਬਾਹਰ ਨੂੰ ਭੱਜ ਗਿਆ। ਪਿੱਛੇ ਮੋਟਰਸਾਈਕਲ ਤੇ ਬੰਦਾ ਸੀਗਾ, ਬੈਠ ਕੇ ਦੋਨੋਂ ਬੰਦੇ ਲੰਘ ਗਏ ਨੇ। ਘੱਟੋ ਘੱਟ ਕੀਮਤ ਉਹਦੀ ਇੱਕ ਫੋਨ ਦੀ 6-7 ਹਜ਼ਾਰ ਹੈਗੀ ਹੈ, ਤਿੰਨ ਫੋਨ ਹੈ 19-20 ਹਜ਼ਾਰ ਰੁਪਏ ਦੇ ਮੇਰੇ।
ਪਹਿਲਾਂ ਕਦੇ ਆਇਆ ਤੁਹਾਡੇ ਕੋਲ?
ਪਹਿਲਾਂ ਮੈਨੂੰ ਯਾਦ ਜੀ ਨਹੀਂ ਹੈ, ਸ਼ਕਲ ਤਾਂ ਇਦਾਂ, ਉਧਰ ਵੀ ਬੇਸ ਬਦਲ ਗਿਆ ਆਇਆ, ਇੱਧਰ ਵੀ ਬੇਸ ਬਦਲ ਕੇ ਆਇਆ। ਕਿਆ ਪਤਾ ਪਹਿਲਾਂ ਆਇਆ ਹੋਵੇ ਕਦੇ, ਕੁਝ ਪਤਾ ਨਹੀਂ ਚੱਲਿਆ ਇੱਥੇ ਤਾਂ।
ਕੰਪਲੇਂਟ ਕਰੀਏ ਕੋਈ?
ਕੰਪਲੇਂਟ ਹਜੇ ਜਾਣਾ ਸੀ ਕਿ ਮੈਂ ਵੀਡੀਓ ਵਗੈਰਾ ਕਢਾ ਰਿਹਾ ਸੀ, ਨਾਲੇ ਬਿੱਲ ਡੱਬਾ ਵਗੈਰਾ ਲੱਭ ਰਿਹਾ, ਪਿਆ ਹੋਣਾ ਘਰ ਪਿਆ ਹੋਣਾ ਜਾਂ ਇੱਧਰੋਂ ਦੇਖਦਾ ਮੈਂ, ਪੁਰਾਣਾ ਫੋਨ ਸੀ ਨਾ ਜਿੱਦਾਂ, ਬਿੱਲ ਡੱਬਾ ਦੇਖਦਾ ਮੈਂ, ਪਿਆ ਹੋਣਾ ਕੋਈ।
ਕਸਟਮਰ ਸੀਗੇ ਤੁਹਾਡੇ ਆਪਣੇ ਮੋਬਾਈਲ ਸੀਗੇ?
ਨਹੀਂ ਨਹੀਂ, ਥੇ ਤਾਂ ਆਪਣੇ ਮੋਬਾਈਲ ਸੀਗੇ ਮੇਰੇ, ਖਰੀਦੇ ਹੋਏ ਸੀਗੇ। ਇੱਕ ਦਾ ਬਿੱਲ ਡੱਬਾ ਹੈਗਾ, ਇੱਕ ਤਾਂ ਮੇਰੇ ਜੀਜੇ ਦਾ ਹੀ ਫੋਨ ਸੀਗਾ ਆਪਣਾ ਹੀ, ਤੇ ਦੋ ਫੋਨ ਲਏ ਹੋਏ ਸੀਗੇ ਨੇੜੇ ਤੇੜੇ ਦੁਕਾਨਦਾਰਾਂ ਤੋਂ ਲਏ ਹੋਏ ਆ। ਜਿੱਦਾਂ ਸਾਹਮਣੇ ਇੱਕ ਬੰਦੇ ਦਾ ਫੋਨ ਸੀਗਾ, 5G phone ਹੈ ਉਹ ਸੈਮਸੰਗ ਦਾ M14।
ਕੀ ਮੰਗ ਰੱਖਦੇ ਹੋ?
ਮੰਗ ਇਹੀ ਹੈ।
ਇਹੀ ਜੇ ਸਰਕਾਰ ਆ ਕੇ ਇੰਨੇ ਕੰਮ ਹੋਣਗੇ।
ਮੰਗ ਇਹ ਰੋਜ਼ ਦੇਖ ਰਹੇ ਹਾਂ ਕਿਤੇ ਕਿ ਰਾਜਪੁਰਾ ਪੇਜ ਤੇ ਵੀ ਆਂਦੀ ਰਹਿੰਦੀ ਵੀਡੀਓ, ਚੋਰੀ ਹੋ ਰਹੀ ਹੈ। ਮੰਗ ਇਹੀ ਹੈ ਕਿ ਬੰਦੇ ਫੜੇ ਜਾਣ ਜਿਹੜੇ ਵੀ ਚੋਰੀ ਕਰ ਰਹੇ ਆ ਬੰਦੇ।
ਉਹ ਲਾਉਣ ਵਾਸਤੇ।
ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਹੈ ਮਾਨਸ। ਮੇਰੀ ਇੱਥੇ ਨਿਊ ਮਾਰਕੀਟ ਸ਼ਾਪ ਹੈ ਸ਼ਾਰਦਾ ਟੈਲੀਕਾਮ ਦੇ ਨਾਮ ਤੇ।
ਸਰ, ਜਿਹੜੀ ਚੋਰੀ ਹੋਈ ਹੈ, ਉਹਦੇ ਬਾਰੇ ਜਾਣਕਾਰੀ ਦਿਓ।
ਪਰਸੋਂ ਰਾਤੀ ਦੋ ਮੁੰਡੇ ਆਏ ਸੀਗੇ। ਇੱਕ ਬਾਹਰ ਖੜਿਆ ਸੀ ਮੋਟਰਸਾਈਕਲ ਸਟਾਰਟ ਕਰਕੇ, ਇੱਕ ਅੰਦਰ ਆਇਆ, ਕਹਿੰਦਾ ਜੀ ਫੋਨ ਦਿਖਾਓ। ਮੈਂ ਉਹਨੂੰ ਫੋਨ ਦਿਖਾਏ ਪੁਰਾਣੇ ਤਿੰਨ ਚਾਰ। ਉਹ 5 ਮਿੰਟ ਦੇਖਦਾ ਰਹਿ ਗਿਆ, ਫਿਰ ਅਚਾਨਕ ਹੀ ਉਹ ਫੋਨ ਲੈ ਕੇ ਭੱਜ ਗਿਆ ਬਾਹਰ ਬਾਹਰ ਮੋਟਰਸਾਈਕਲ ਤੇ। ਫਿਰ ਮੋਟਰਸਾਈਕਲ ਦਾ ਨੰਬਰ ਚੈੱਕ ਕਰਿਆ ਸੀਸੀਟੀਵੀ 'ਚ, ਮੋਟਰਸਾਈਕਲ ਦਾ ਨੰਬਰ ਵੀ ਨਹੀਂ ਹੈ। ਪੁਲਿਸ ਕੁਛ ਨਹੀਂ ਕਰ ਰਹੀ, ਬਿਨਾਂ ਮੋਟਰ ਨੰਬਰ ਵਾਲੇ ਸਾਰੇ ਘੁੰਮ ਰਹੇ ਆ ਮੋਟਰਸਾਈਕਲ। ਸਰਕਾਰ ਕੁਛ ਨਹੀਂ ਕਰ ਰਹੀ, ਸਾਰੇ ਪਰੇਸ਼ਾਨ ਹੈ।
ਤੁਸੀਂ ਕੰਪਲੇਂਟ ਕਰੀ ਹੈ?
ਕੰਪਲੇਂਟ ਕਰੀ ਹੈ, ਪਰ ਬੰਦਾ ਕੋਈ ਆਇਆ ਨਹੀਂ ਪੁੱਛਣ।
ਕਿੰਨੇ ਕੁ ਮੋਬਾਈਲ ਸੀਗੇ?
ਚਾਰ ਮੋਬਾਈਲ ਲੈ ਕੇ ਭੱਜ ਗਿਆ ਜੀ, ਸੈਮਸੰਗ ਦੇ ਸੀਗੇ ਚਾਰੋਂ।
ਤੇ ਹੋਰ
ਹਾਂ।
ਕਿੰਨੀ ਕੀਮਤ ਹੈਗੀ?
20-22 ਹਜ਼ਾਰ ਕੀਮਤ ਦੇ ਸੀਗੇ ਚਾਰੋਂ ਫੋਨ, ਪੁਰਾਣੇ ਫੋਨ ਸੀਗੇ, ਚਾਰੋਂ ਲੈ ਕੇ ਭੱਜ ਗਿਆ ਉਹ, ਰਫੂ ਚੱਕਰ ਹੋ ਗਿਆ। ਸੀਸੀਟੀਵੀ ਸਾਡੇ ਕੋਲ ਹੈਗੀ, ਉਹਦੀ ਪੂਰੀ ਬਣੀ ਵੀ ਹੈ।
ਤੇ ਕੀ ਮੰਗ ਰਹੇ ਹੋ ਸਰਕਾਰ ਤੋਂ ਭਾਈ ਕੋਈ ਚੋਰ ਪਰ?
ਸਰਕਾਰ ਤੋਂ ਇਹ ਮੰਗ ਰੱਖਦੇ ਆ ਵੀ ਇਹਨੂੰ ਫੜੇ, ਬਿਨਾਂ ਨੰਬਰ ਵਾਲੇ ਮੋਟਰਸਾਈਕਲਾਂ ਨੂੰ ਪਹਿਲਾਂ ਅੰਦਰ ਕਰੇ। ਕੁਛ ਨਹੀਂ ਕਰ ਰਹੀ, ਸਾਰੇ ਇੱਧਰ ਉੱਧਰ ਘੁੰਮੀ ਜਾਂਦੇ ਬਿਨਾਂ ਨੰਬਰਾਂ ਤੋਂ, ਇਹੀ ਵਾਰਦਾਤ ਕਰ ਰਹੇ ਆ ਸਾਰੀ। ਇਹਦਾ ਕਹਿੰਦਾ ਇਹਨਾਂ ਨੂੰ ਫੜ ਕੇ ਮੇਰੇ ਮੋਬਾਈਲ ਰਿਕਵਰੀ ਕਰਾਣੀ ਹੈ।
ਪਹਿਲਾਂ ਕਦੇ ਆਇਆ ਤੁਹਾਡੇ ਕੋਲ ਬੰਦਾ?
ਪਹਿਲਾਂ 15 ਦਿਨ ਪਹਿਲਾਂ ਵੀ ਆਇਆ ਸੀਗਾ, ਉਸ ਟਾਈਮ ਦੇਖ ਦੁਖ ਕੇ ਕਿਆ ਪਤਾ ਰੇਕੀ ਕਰਕੇ ਚਲਾ ਗਿਆ ਹੋਏ। 15 ਦਿਨ ਪਹਿਲਾਂ ਆਇਆ ਸੀਗਾ, ਦੇਖ ਕੇ ਚਲਾ ਗਿਆ। ਉਸ ਟਾਈਮ ਬੰਦੇ ਜ਼ਿਆਦਾ ਖੜੇ ਸੀ, ਕਿਆ ਪਤਾ ਹੱਥ ਨਾ ਲੱਗਿਆ ਹੋਏ। ਕੱਲ ਉਸ ਦਿਨ ਪਰਸੋਂ ਮੈਂ ਇਕੱਲਾ ਸੀਗਾ।